ਬਾਕੀ ਖੁਸ਼ ਰਹੋ।
ਹਾਂਜੀ, ਕਿੱਦਾਂ ਜੀ?
ਕੀ ਹਾਲ ਚਾਲ ਆ ਸਾਰਿਆਂ ਦਾ? ਤੇ
ਸਵਾਗਤ ਆ ਜੀ ਆਪਣੇ ਚੈਨਲ 'ਚ ਅੱਜ।
ਤੇ ਅੱਜ ਆਪਾਂ ਹੋਰ
ਸਵੇਰੇ ਸਵੇਰੇ
ਉੱਠ ਗਏ।
ਉੱਠ ਗਏ ਸੀ, ਟਾਈਮ ਦਾ ਪਤਾ ਹੀ ਨਹੀਂ ਲੱਗਿਆ, 10 ਵਜੇ। ਤੇ ਹੁਣ ਆਪਾਂ ਚਾਹ ਨਾਲ ਪਰੌਂਠੇ ਖਾਣ ਲੱਗੇ ਆ। ਤੇ ਅੱਜ ਜਿੱਦਾਂ ਪਤਾ ਹੀ ਆ, ਅੱਜ ਆਪਾਂ ਜਾਣਾ ਆ ਹੋਰ।
ਘਰ ਨੂੰ ਇਹਨਾਂ ਨੇ ਵਾਪਸੀ ਜਾਣਾ, ਭੇਜਣ ਤੇ ਜੀ ਨਹੀਂ ਕਰਦਾ ਤੇ ਬਾਕੀ ਘਰੋਂ ਫੋਨ ਆਈ ਜਾਂਦੇ, ਕਹਿੰਦੇ ਆ ਗਏ।
ਵਿਛੜਨ ਲੱਗ ਗਿਆ ਅੱਜ।
ਫੋਨ ਤੇ ਫੋਨ ਆਈ, ਸਹੀ ਗੱਲ ਆ, ਟਾਈਮ ਦਾ ਪਤਾ ਹੀ ਨਹੀਂ ਲੱਗਿਆ ਨਾ।
ਸਹੀ ਗੱਲ ਆ। ਤੇ ਬਾਕੀ
ਬਹੁਤ ਲੇਟ ਸੌਂਦੇ 12 ਵਜੇ ਤੁਸੀਂ।
ਲੇਟ ਹੋਈ ਨਾ, 12 1 ਵੱਜ
ਉਹ
ਸੁਬਾਹ 10 ਵਜੇ ਉੱਠਦੇ ਆ।
ਜਾਂਦਾ।
ਐਡੀਟਿੰਗ ਜੀ ਕਰੀ ਗਏ ਨਾ, ਉਹ ਤਾਂ ਕਰਕੇ ਥੋੜ੍ਹਾ ਜਿਹਾ।
ਤੜਕੇ ਨੀਂਦ ਆਈ ਜਾਊ, ਉੱਠਿਆ ਨਹੀਂ ਜਾਂਦਾ।
ਭਾਬੀ ਆਪਣੇ ਕਰੀ ਜਾਂਦੇ ਸੇਵਾ, ਪਰੌਂਠੇ ਪਰੌਂਠੇ ਲੈ ਕੇ ਆਏ ਆਪਣੇ ਵਾਸਤੇ, ਚਾਹ ਵੀ ਕਰਕੇ ਦਿੱਤੀ ਵਿਚਾਰਿਆਂ ਨੇ।
ਹਾਂ,
ਤੇ ਹੁਣ ਆ ਮੈਨੂੰ ਬਾਹਰ ਕੋਈ ਹੋਰ ਖਾਣ ਵਾਸਤੇ ਲੈਣ ਗਏ ਨਾ ਕੁਝ।
ਤੇ ਆਪਾਂ ਬਾਅਦ ਚ ਇਹਨਾਂ ਨੂੰ ਜਾਣਾ ਛੱਡਣ, ਬੱਸ ਚੜਾਉਣ ਚੱਲਦੇ ਹਾਂ। ਤੇ
ਹੋਰ ਗਾਇਸ, ਅੱਜ ਆਪਾਂ ਜਾਣਾ ਆ। ਚੱਕੋ ਲੈ, ਭਾਬੀ
ਦੇਖੋ
ਔਰ
ਸਾਡੀ ਸੇਵਾ ਕਰਦੀ ਫਿਰਦੀ ਆ।
ਭਾਬੀ ਫਿਰ ਚੱਕ ਪਰੌਂਠਾ।
ਮੌਕੇ ਤੇ ਹੀ ਆ ਗਏ ਇਹ ਵੀ।
ਲਓ ਜੀ,
ਚੱਕੋ ਪਰੌਂਠਾ।
ਪਰੌਂਠਾ ਚੱਕੋ ਤੇ ਬਾਕੀ
ਹਜੇ ਸਟਾਰਟ ਹੀ ਨਹੀਂ ਕੀਤਾ ਖਾਣਾ।
ਚੱਲਦੇ ਆ ਫਿਰ ਇਹਨਾਂ ਨੂੰ ਛੱਡਣ ਤੇ ਵਲੌਗ ਦੇ ਨਾਲ ਬਣੇ ਰਹੋ ਜੀ।
ਤੁਹਾਨੂੰ ਦੇਖੀ ਜਾਂਦੇ ਸੀ ਭਾਬੀ।
ਤੁਹਾਡੇ ਬਿਨਾਂ ਕਿੱਥੋਂ ਚੰਗੀ ਲੱਗੂ ਰੋਟੀ, ਇੱਕ ਬੰਦਾ ਘੱਟ ਆਪਣੇ ਦਾ।
ਚਲੋ ਮਿੱਤਰ, ਫਿਰ ਅੱਜ ਆਪਾਂ ਜਾਣਾ ਆ ਤੇ ਆਪਾਂ ਸਾਰਿਆਂ ਨੂੰ ਮਿਲ ਕੇ ਪਸੰਦ ਦਿਖਾਵਾਂਗੇ।
ਹੁਣ ਤਾਂ ਸੁੱਤੇ ਉੱਠੇ ਹੀ ਆ, ਹਜੇ ਰੈਡੀ ਸ਼ੈਡੀ ਆਉਣਾ ਹੈ ਨਾ।
ਤੇ ਹਾਂ, ਅਸੀਂ ਤਾਂ ਵੀ ਉੱਠੇ ਆਏ ਤਾਂ ਰੈਡੀ ਸ਼ੈਡੀ ਹੋ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਲੱਗਦੇ ਆ।
Okay bye.
ਚਲੋ ਮਿਲਦੇ ਆ ਫਿਰ ਆਪਾਂ ਅੱਗੇ। ਹਾਂ ਵੀ ਮਿੱਤਰੋ, ਆਪਾਂ ਹੋ ਗਏ ਰੈਡੀ ਸ਼ੈਡੀ, ਤਿਆਰ ਹੋ ਗਏ, ਕਿੱਟਾਂ ਵਿੱਟਾਂ ਕਰ ਲਈ ਆਪਾਂ, ਸਮਾਨ ਕਰ ਲਿਆ ਉਹਦਾ ਪੈਕ।
ਤਿਆਰ ਹੋ ਗਏ।
ਹੁਣ ਆਪਾਂ ਚੱਲੇ ਆ।
Bus stand.
ਹੁਣ ਭਾਰ ਜ਼ਿਆਦਾ ਲੱਗੀ ਤਾਂ ਜਲਦੀ ਕਰੋ।
ਚੱਲੀਏ ਫਿਰ। ਕਿਹਨੂੰ? ਗੁਰੀ ਨੂੰ? ਗੁਰੀ ਨੂੰ ਕੀ ਹੁੰਦਾ ਇੰਨੇ ਭਾਰ ਨਾ, ਇਹਦਾ ਕੁਛ ਨਹੀਂ।
ਇਹ ਤਾਂ ਕੁਝ ਨਹੀਂ।
ਹਾਂ ਤਾਂ ਕੁਛ ਹੋਣਾ।
ਹੋਰ ਚੱਲੀਏ
ਚਲੋ
ਚੱਲਿਆ ਹੁਣ।
ਫਿਰ।
ਚਲੋ।
ਠੀਕ ਹੈ, ਤੁਸੀਂ ਫਿਰ
ਚਲੋ ਮਿੱਤਰੋ, ਹੁਣ ਆਪਾਂ ਚੱਲਦੇ ਆ। ਆ ਜਾਓ ਬਾਹਰ, ਆ ਜਾਓ ਫਿਰ, ਆ ਜਾਓ।
ਆਜੋ ਬਾਹਰ ਮਿਲਦੇ ਆ ਫਿਰ।
ਦੇਖੋ ਮਿੱਤਰੋ ਬਾਹਰ ਦਾ ਮਾਹੌਲ ਸ਼ਾਲ ਐ ਓਏ, ਬਾਹਰ ਦਾ ਮਾਹੌਲ ਸ਼ਾਲ ਦੇਖੋ ਮਿੱਤਰੋ।
ਰਾਤ ਖਾ ਲੈ।
ਰੱਖੋ ਫਿਰ ਆਪਣੀ ਗੱਡੀ 'ਚ ਕਿੱਟ। ਚਲੋ ਚੱਲੀਏ, ਆ ਜਾਓ। ਆਪਣਾ ਸਮਾਨ ਹੋ ਗਿਆ ਪਿੱਛੇ ਜੋ ਥੱਲੇ ਓਏ। ਇੱਧਰ ਬਗਰੀ ਦੇਖੋਗੇ, ਮੌਸਮ ਬਹੁਤ ਘੈਂਟ ਹੈ ਨਾ ਯਾਰ। ਚੱਕੋ ਬਈ, ਸਮਾਨ ਆਪਣਾ ਹੋ ਗਿਆ ਡਨ। ਹੁਣ ਆਪਾਂ ਦੀਦੀ ਵਰਗਿਆਂ ਨੂੰ ਮਿਲਦੇ ਆ। ਮੰਮੀ ਦੀਦੀ ਕਿੱਥੇ ਗਏ?
ਡਨ ਡਨ। ਮੰਮੀ ਗਏ ਸਕੂਲ।
ਅੱਛਾ, ਮੰਮੀ ਗਏ, ਦਾਦੀ ਵੀ
ਦਾਦੀ ਤਾਂ ਇੱਥੇ ਹੀ ਹੈ।
ਬਾਈ ਜੀ, ਗੱਡੀ ਸਾਫ਼ ਕਰਨ ਵਾਲੀ ਹੋਈ ਪਈ ਆਪਣੀ।
ਧਵਾਉਣੇ ਆ,
ਝਾੜੂ ਝੂੜੂ ਲਾ ਲਿਆ ਕਰੋ।
ਤਾਂ ਆ ਕੇ ਲਿਆਉਣੀ ਅੱਜ।
ਧਵਾ ਕੇ ਲਿਆਉਂਦੇ ਆ।
ਮੰਮੀ ਨੂੰ ਮਿਲਣਾ ਸੀ, ਮੰਮੀ ਤਾਂ ਸਕੂਲ ਚੱਲ ਗਏ, ਉਹਦੇ ਲੋਟੇ ਤੇ ਲੱਗੇ ਹੋਏ ਨਾ।
ਹਾਂਜੀ,
ਤੇ ਦਾਦੂ ਬੈਠੇ ਆ, ਦਾਦੇ ਤੇ ਦਾਦੀ ਨੂੰ ਮਿਲ ਕੇ ਆਪਾਂ ਚੱਲਦੇ ਆਂ ਫਿਰ।
ਦਾਦਾ ਦਾਦੀ ਨੂੰ ਮਿਲਦੇ ਆ, ਦਾਦਾ ਜੀ ਨੂੰ ਰੋਟੀ ਖਾਣੀ।
ਰੋਟੀ ਖਾਈ ਲਈ? ਕੀ ਖਾ ਲਈ?
ਚਲੋ ਆ ਜਾਓ।
ਚੱਲ ਮਿਲ ਕੇ ਆਈਏ ਯਾਰ।
ਠੀਕ ਆ ਦਾਦਾ ਜੀ, ਚੱਲੇ ਅਸੀਂ।
ਚੱਲੇ ਜੇ?
ਹਾਂ।
ਘਰ ਨੂੰ ਕਿੱਥੋਂ ਪ੍ਰੋਗਰਾਮ ਤੇ?
ਨਹੀਂ ਨਹੀਂ, ਘਰੇ ਨੇ। ਠੀਕ ਹੈ ਦਾਦਾ ਜੀ।
ਇਹ ਨਾ ਸਾਥੀ ਤੁਹਾਡਾ ਕਿੱਥੇ ਨਾਲ ਚੱਲਿਆ?
ਹੋਰ।
ਇਹਨੇ ਉੱਥੇ ਅਕਾਊਂਟ ਅਕੂੰਟ ਖੁਲਾ ਕੇ ਆਉਣਾ ਮਖੂ।
ਹੈ?
ਬੈਂਕ ਅਕਾਊਂਟ ਖੁਲਾ ਕੇ ਆਉਣਾ ਮਖੂ ਕਹਿੰਦਾ ਮੈਂ। ਉਹ ਗੋਰੂ ਨੂੰ ਵੀ ਚੜਾਉਣਾ ਉਹਨਾਂ ਤੋਂ, ਉਹ ਵੀ ਨਾਲ ਜਾਊਗਾ। ਉਹਨਾਂ ਨੇ ਖਾਤਾ ਖੁੱਤਾ ਖੁਲਾ ਕੇ ਆਉਣਾ, ਕਹਿੰਦੇ ਚੱਲਦੇ ਅਸੀਂ ਕਿ ਛੱਡ, ਉਹਨਾਂ ਨੇ ਸਾਨੂੰ ਛੱਡਿਆ। ਹੋਰ ਚਲੋ ਮਿੱਤਰੋ, ਫਿਰ ਚੱਲੀਏ।
ਚਲੋ ਬੈਠੋ।
ਚੱਲ ਠੀਕ ਆ ਦਾਦਾ।
ਓਕੇ ਜੀ।
ਫੇਰ ਮਿਲਦੇ ਆ।
ਜਲਦੀ ਮਿਲਦੇ ਆ ਫਿਰ।
ਚਲੋ ਬੇਬੀ ਆਇਆ।
ਹਾਂ ਵੀ ਆਪਾਂ ਫਿਰ ਬਾਅਦ ਚ ਉਦੋਂ ਮਿਲਾਂਗੇ।
ਓਕੇ ਜੀ, ਓਕੇ ਓਕੇ ਓਕੇ।
ਸਾਡੇ ਕੋਲ ਚੰਗੀ ਖੁਸ਼ੀ ਤੇ ਆਵਾਂਗੇ ਹੁਣ ਅਸੀਂ।
ਹੋਰ।
ਪਾਰਟੀ ਲਾਣੀ ਅਸੀਂ ਫਿਰ।
ਹੋਰ ਪਾਰਟੀਆਂ ਪਾਰਟੀਆਂ ਕਰ ਦਿਆਂਗੇ।
ਸ਼ਾਲਟੀ।
ਚਲੋ ਮਿੱਤਰੋ, ਹੁਣ ਆਪਾਂ ਚੱਲੇ ਆ ਤੇ ਮਿਲਦੇ ਆਪਾਂ ਅੱਗੇ।
ਹਾਂਜੀ, ਆਪਣਾ ਬ੍ਰਦਰ ਹੁਣ ਆ ਗਿਆ, ਚੱਕ ਲਿਆ ਹੁਣ ਆਪਾਂ ਨੂੰ। ਇਹ ਜਦੋਂ ਆਉਂਦਾ ਸੈਂਟ ਹੀ ਸੁੱਟਦਾ ਹੈ ਨਾ।
ਹਾਂ।
ਇਹਨੇ ਰਾਤੀ ਕੀ ਪਰਫਿਊਮ ਹੀ ਪਰਫਿਊਮ ਕਰ ਦਿੱਤਾ ਸੀ ਹਨਾ।
ਦੇਖ ਲਓ ਬਾਹਰ ਤੇ ਖੜ ਕੇ।
ਉਹਦੇ
ਅਸੀਂ ਬਾਹਰ ਨਿਕਲ ਨਿਕਲ ਡਿੱਗਦੇ ਸੀ। ਚੰਗਾ ਡੈਡੀ, ਚੱਲੇ ਆਂ ਅਸੀਂ।
ਸਤਿ ਸ਼੍ਰੀ ਅਕਾਲ
ਚਲੇ ਗਏ।
ਬਾਏ।
ਪਾਪਾ ਜੀ।
ਚੱਲੀਏ ਹੁਣ ਨਾ, ਬੈਂਕ ਦਾ ਵੀ ਟਾਈਮ ਹੋ ਗਿਆ।
ਤੇ ਉਹ ਲੈਂਦਾ ਸੀ ਬੈਗ?
ਕਿਹੜਾ ਬੈਂਕ?
ਗੋਰੂ ਦਾ।
ਕਰਕੇ।
ਹਾਂਜੀ ਮਿੱਤਰੋ, ਅੱਜ ਆਪਾਂ ਚੱਲੇ ਸੀ ਵਾਪਸ ਤੇ ਫਾਟਕ ਲੱਗ ਗਿਆ।
ਬੈਂਕ 'ਚ ਜਾਣਾ।
ਕਰੋ ਜਨਾਬ ਕੁਛ, ਕਿੰਨਾ ਟਾਈਮ ਹੋ ਗਿਆ ਤੇ ਖੜੇ ਨੂੰ?
ਅੱਧਾ ਘੰਟਾ ਹੋ ਗਿਆ ਖੜਿਆਂ ਨੂੰ ਯਾਰ।
ਹੋਰ।
ਫੋਨ ਲਾਇਆ ਮੰਤਰੀ ਨੂੰ, ਕਹਿੰਦਾ ਖੋਲਣਾ।
ਆਪਣੇ ਤੋਂ ਪਹਿਲਾਂ ਪਹਿਲਾਂ ਆ ਕੇ ਲੋਕ ਉਹ ਅੱਗੇ ਲੱਗੀ ਜਾਂਦੇ ਬਈ, ਸ਼ੁਕਰ ਆਪਾਂ
ਖੁੱਲ ਗਿਆ, ਖੁੱਲ ਗਿਆ ਤੇ
ਫਾਟਕ ਖੁੱਲ ਗਿਆ।
ਬੋਲਣੇ ਲੱਗੀ। ਚਲੋ ਵੀ ਮਿੱਤਰੋ, ਫਾਟਕ ਖੁੱਲ ਗਿਆ, ਹੁਣ ਆਪਾਂ ਚੱਲੇ ਆ।
ਤੇ ਅੱਜ ਪ੍ਰੋਮਿਸ ਡੇ ਆ ਜੀ।
ਅੱਛਾ, ਪ੍ਰੋਮਿਸ ਕਰ ਦਿੰਦੇ ਫਿਰ, ਪ੍ਰੋਮਿਸ ਡੇ ਆ ਤੇ।
ਅੱਜ ਪ੍ਰੋਮਿਸ ਕਰੋ ਕਿ ਤੁਸੀਂ ਕਿਸੇ ਕੁੜੀ ਵੱਲ ਨਹੀਂ ਦੇਖੋਗੇ।
ਅੱਜ ਪ੍ਰੋਮਿਸ ਡੇ ਆ।
ਲੈ ਐ।
ਨਹੀਂ, ਅੱਜ ਪ੍ਰੋਮਿਸ ਤੋੜਨੇ ਆ।
ਤੋੜਨਾ ਨਹੀਂ, ਕਰਨੇ ਆ। ਤੁਸੀਂ ਪ੍ਰੋਮਿਸ ਕਰੋ, ਜਿਹੜੇ ਵੀ ਕੁੜੀ ਤੁਸੀਂ ਦੇਖੋਗੇ ਉਹ ਸਾਡੀ ਭੈਣ ਹੀ ਮੰਨੋਗੇ ਹੁਣ। ਮੇਰੇ ਤੋਂ ਇਲਾਵਾ ਸਾਰੀਆਂ ਕੁੜੀਆਂ ਤੁਹਾਡੀਆਂ ਭੈਣਾਂ ਹੀ ਆ।
ਅੱਛਾ।
ਤੇ ਰੱਖੜੀ ਬਣਾਉਣੀ ਆ ਸਾਰੀਆਂ ਤੋਂ।
ਨਹੀਂ, ਕੋਈ ਮਾਸੀ, ਕੋਈ ਭੂਆ ਵੀ ਹੁੰਦੀ ਆ।
ਆਹੋ ਯਾਰ, ਹੋਰ ਰਿਸ਼ਤੇਦਾਰੀਆਂ ਵੀ ਹੁੰਦੀਆਂ।
ਨਹੀਂ।
ਹਾਂਜੀ, ਅੱਜ ਹੈਗਾ ਪ੍ਰੋਮਿਸ ਡੇ ਤੇ ਹਾਂਜੀ, ਦੱਸੋ ਕੀ ਪ੍ਰੋਮਿਸ ਕਰਨਾ ਸੀ ਫਿਰ?
ਤੁਸੀਂ ਦੱਸੋ, ਮੈਨੂੰ ਪ੍ਰੋਮਿਸ ਕਰੋ ਇੱਕ ਕਿ ਤੁਸੀਂ ਕਿਸੇ ਕੁੜੀ ਵੱਲ ਨਹੀਂ ਦੇਖੋਗੇ, ਸਾਰਿਆਂ ਨੂੰ ਭੈਣ ਮੰਨੋਗੇ ਮੇਰੇ ਤੋਂ ਇਲਾਵਾ।
ਦੱਸੋ ਫਿਰ। ਅੱਛਾ, ਜ਼ਿਆਦਾ ਨਹੀਂ ਹੋ ਗਿਆ?
ਹਾਂਜੀ। ਮੇਰੇ ਤੋਂ ਇਲਾਵਾ ਤੁਹਾਡੇ ਤੋਂ ਲਾਈਫ 'ਚ ਕੋਈ ਕੁੜੀ ਨਹੀਂ ਆਉਣੀ ਚਾਹੀਦੀ।
ਅੱਛਾ।
ਤੁਸੀਂ ਜਿਹੜੀ ਕੁੜੀ ਨੂੰ ਦੇਖੋਗੇ ਨਾ, ਬਸ ਉਹ ਤੁਹਾਡੀ ਭੈਣ ਲੱਗੇ।
ਹੋਰ ਰਿਸ਼ਤੇਦਾਰੀਆਂ ਵੀ ਹੁੰਦੀਆਂ। ਚਲੇ ਚਲੇ ਲੈ।
ਲੱਗਦਾ ਫੜ।
ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਅੱਡੇ ਤੇ। ਹੁਣ ਆਪਾਂ ਇਹਨਾਂ ਨੂੰ ਚੜਾਉਂਦੇ ਬਾਹਰ।
ਹਾਂਜੀ ਜਨਾਬ, ਪਹੁੰਚ ਗਏ।
ਪਹੁੰਚ ਗਏ।
ਆ ਮਖੂ ਰੋਡ ਗਾ, ਮਖੂ ਤੋਂ ਬਠਿੰਡਾ ਵਾਲਾ ਰੋਡ ਇਹ ਜਾਂਦਾ ਵਾ।
ਆ ਜਾਓ ਹੁਣ।
ਆਇਓ ਭੈਣ ਜੀ, ਭੈਣ ਜੀ, ਕਿ ਜੀ ਨਹੀਂ ਕਰਦਾ।
ਕਿ ਬੱਸ ਉਡੀਕਦੇ ਆਈ ਜਾਂਦੀ ਹੈ ਨਾ ਬੱਸ ਵਾਲਿਆਂ ਨੇ।
ਉਹ ਬੱਸ ਉਦੋਂ ਹੀ ਆ ਜਾਂਦੀ ਜਦੋਂ ਹੀ ਗੱਡੀ ਲਾਉਨੇ ਆਪਾਂ ਹਨਾ ਹਰ ਵਾਰੀ। ਚੱਕ ਲਓ ਕਿੱਟਾਂ ਕੁੱਟਾਂ। ਹਾਲੇਲੂਇਆ। ਉਹ ਬੱਸ ਆ ਗਈ ਆ।
ਬਸ ਆ ਗਈ ਸੱਚੀ?
ਹਾਂ, ਉਹ ਵੇਖ ਤਾਂ ਤਾਂ ਕਹੀ ਨਾ ਕਿੱਟਾਂ ਚੱਕ ਲਓ। ਚੱਲ ਚੰਗਾ।
ਆ ਗਈ ਬਠਿੰਡੇ ਵਾਲੀ ਆ ਗਈ।
ਬਠਿੰਡੇ ਵਾਲੀ ਬੱਸ ਆ ਗਈ, ਚੰਗਾ ਓਕੇ।
ਠੀਕ ਹੈ, ਜਾਣ ਫਿਰ ਚੰਗਾ, ਮਿਲਦੇ ਆਪਾਂ ਅੱਗੇ। ਤੇ ਆਪਣੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ।
ਦੱਬ ਕੇ। ਉਹ ਛੇਤੀ ਕੱਢੋ ਕਿੱਟਾਂ, ਛੇਤੀ ਛੇਤੀ। ਉਹ ਦੇਖ ਅੰਗਰੇਜ਼ ਆਏ, ਉਹ ਦੇਖ ਅੰਗਰੇਜ਼ ਆਏ, ਉਹ ਦੇਖ ਅੰਗਰੇਜ਼ਣ।
ਆ ਗਈ ਬਠਿੰਡੇ ਵਾਲੀ।
ਸੋਹਣੀ ਐ ਬਦ ਸੋਹਣੀਆਂ ਤੋਂ। ਫੋਨ ਲਾ ਦਿਓ, ਠੀਕ ਹੈ, ਬਾਏ ਬਾਏ।
ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ Birthday Celebrate ਕਰਕੇ ਆਏ ਸੀ ਗੁਰੀ ਕੇ ਹਨਾ, ਤੇ ਆਪਾਂ ਉਦੋਂ ਬਹੁਤ ਥੱਕ ਗਏ ਸੀਗੇ ਤੇ ਆਪਾਂ ਆਪਣੇ ਬਲੌਗ the and ਕੀਤਾ ਨਹੀਂ ਸੀਗਾ, ਤਾਂ ਕਰਕੇ ਆਪਾਂ ਕਿਹਾ ਚਲੋ ਹਨਾ ਕਲਿੱਪ ਬਣਾ ਲਈਏ ਇੱਕ। ਤੇ ਨਾਲੇ ਆਪਾਂ ਅੱਜ ਆਏ ਹੋਏ ਸੀ ਇਹਨਾਂ ਕੋਲੇ ਤੇ ਬਹੁਤ ਘੈਂਟ ਬਲੌਗ ਆਪਣਾ ਆਉਂਦਾ ਵੇ। ਆਪਾਂ ਦੀਦੀ ਕੋਲ ਚੱਲੇ ਆ ਤੇ ਹਾਂਜੀ, ਉਹ ਤੁਸੀਂ ਆਪਣਾ ਬਲੌਗ ਦੇਖਿਆ ਹੋਣਾ ਹਨਾ।
ਗੁਰੂ ਦਾ ਬਰਥਡੇ ਬਹੁਤ ਘੈਂਟ ਸੈਲੀਬ੍ਰੇਟ ਕੀਤਾ ਸੀ ਉਹਨਾਂ ਨੇ।
ਤੇ ਬਾਕੀ ਜਿਹੜਾ ਅਸੀਂ ਆਪਾਂ ਅੱਜ ਬਲੌਗ ਬਣਾ ਰਹੇ ਉਹ ਇਦੋਂ ਵੀ ਜ਼ਿਆਦਾ ਘੈਂਟ ਆ, ਤੇ ਉਹ ਆਪਣਾ ਬਲੌਗ ਦੇਖਣ ਲਈ ਕੱਲ੍ਹ ਨੂੰ ਆਊਗਾ। ਤੇ ਆਪਣੇ ਚੈਨਲ ਨਾਲ ਬਣੇ ਰਹੋ, ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਆਪਣਾ ਬਲੌਗ ਕਿੱਦਾਂ ਦਾ ਲੱਗਿਆ। ਬਾਕੀ ਡੇ ਚੱਲ ਰਿਹਾ ਹਨਾ, ਤੇ ਅੱਜ ਕਿਹੜਾ ਡੇ ਆ?
ਅੱਜ ਹੈਗਾ ਹੱਕ ਡੇ। ਤੇ ਹੱਕ ਡੇ ਤੇ ਹੋਊਗਾ ਪ੍ਰੈਂਕ ਜੀਜੂ ਨਾਲ।
ਠੀਕ ਆ, ਠੀਕ ਆ, ਤੇ ਸਾਡੇ ਬਲੌਗ ਨਾਲ ਬਣੇ ਰਹੋ।
ਤੁਹਾਡੇ ਨਾਲ ਨਹੀਂ, ਮੈਂ ਆਪਣੇ ਜੀਜੂ ਨਾਲ ਪ੍ਰੈਂਕ ਕਰੂੰਗੀ।
ਓਕੇ ਜੀ, ਓਕੇ।
ਤੇ ਬਾਕੀ ਹੁਣ ਆਪਾਂ ਦੀਦੀ ਕੇ ਘਰ ਚੱਲੇ ਆ ਤੇ ਉੱਥੇ ਥੋੜਾ ਫਨ ਸ਼ਨ ਕਰਾਂਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਉਹ ਆਪਣਾ ਕੱਲ ਨੂੰ ਵਲੌਗ ਆਊਗਾ। ਅੱਜ ਦਾ ਵਲੌਗ ਆਪਾਂ ਐਂਡ ਕਰਨ ਲੱਗੇ ਆ ਕਿਉਂਕਿ ਕੱਲ ਅਸੀਂ ਲੇਟ ਵਾਹਵਾ ਹੋ ਗਏ ਸੀਗੇ ਤੇ ਮੈਨੂੰ ਸਫ਼ਰ 'ਚ ਥੋੜਾ ਫੀਵਰ ਵੀ ਹੋ ਗਿਆ ਸੀਗਾ ਤੇ ਮੈਂ ਬਣਾ ਨਹੀਂ ਪਾਈ।
ਹਾਂ, ਉਹ ਜ਼ੁਕਾਮ ਵਗੈਰਾ ਨਾ ਲੱਗਿਆ ਪਿਆ ਸਾਰਿਆਂ ਨੂੰ, ਗੁਰੀ ਨੂੰ, ਮੈਨੂੰ, ਸਾਰਿਆਂ ਨੂੰ ਲੱਗਿਆ ਪਿਆ ਸੀਗਾ।
ਤੇ ਅਸੀਂ ਆਪਾਂ ਹੁਣ ਕਰਦੇ ਆਂ।
ਮੈਂ ਤੁਹਾਨੂੰ ਮੇਰੀ ਆਵਾਜ਼ ਤੋਂ ਪਤਾ ਲੱਗਦਾ ਹੋਊਗਾ ਨਾ, ਤੇ ਇਹਦਾ ਕਰਕੇ
ਬਾਕੀ ਰਿਕੁਐਸਟ ਆ ਜੀ, ਗਲਤ ਕਮੈਂਟ ਨਾ ਕਰਿਆ ਕਰੋ।
ਬਾਕੀ ਸਾਨੂੰ ਪਿਆਰ ਕਰਨ ਲਈ ਦਿਲੋਂ ਧੰਨਵਾਦ। ਤੇ ਆਪਾਂ ਲਾਈਵ ਹੋਵਾਂਗੇ, ਤੁਹਾਡੇ ਸਾਰਿਆਂ ਦੇ ਰਿਪਲਾਈ ਕਰਾਂਗੇ ਤੇ ਇੱਦਾਂ ਸਪੋਰਟ ਕਰਦੇ ਰਹੋ। Thank you, love you ਸਾਰਿਆਂ ਨੂੰ।
Thank.